ਜ਼ਿਲ੍ਹਾ ਯੂਥ ਕਾਂਗਰਸ ਵੱਲੋਂ ਪ੍ਰਧਾਨ ਅਭਿਅਮ ਸ਼ਰਮਾ ਦੀ ਅਗਵਾਈ ਹੇਠ ਕੇਂਦਰ ਸਰਕਾਰ ਦਾ ਪੁਤਲਾ ਫੂਕ ਕੇ ਉਸ ਦਾ ਪਿੱਟ ਸਿਆਪਾ ਕੀਤਾ ਗਿਆ। ਗਾਂਧੀ ਚੌਂਕ ਤੋਂ ਲੈ ਕੇ ਭਾਰੀ ਇਕੱਠ ਵਾਲਮੀਕੀ ਚੌਂਕ ਤੱਕ ਪਹੁੰਚਿਆ ਤੇ ਉੱਥੇ ਉਹਨਾਂ ਨੇ ਕੇਂਦਰ ਸਰਕਾਰ ਦਾ ਪੁਤਲਾ ਫੂਕਿਆ ਤੇ ਨਾਲ ਹੀ ਉਹਨਾਂ ਨੇ ਆਪਣੀ ਗੱਲ ਰੱਖਦੇ ਹੋਏ ਕਿਹਾ ਕਿ ਜਿਸ ਤਰ੍ਹਾਂ ਮਹਿੰਗਾਈ ਵੱਧ ਰਹੀ ਹੈ, ਲੋਕਾਂ ਦਾ ਜੀਣਾ ਮੁਹਾਲ ਹੋ ਗਿਆ ਹੈ। ਉਹਨਾਂ ਕਿਹਾ ਕਿ ਲੋਕਾਂ ਦੀ ਹਾਲਾਤ ਇੰਨੇ ਮਾੜੇ ਹੋ ਗਏ ਆ ਕਿ ਦੋ ਵਕਤ ਦੀ ਰੋਟੀ ਦਾ ਗੁਜ਼ਾਰਾ ਵੀ ਮੁਸ਼ਕਿਲ ਹੋ ਗਿਆ ਹੈ। ਇੱਥੋਂ ਤੱਕ ਕਿ ਘਰੇਲੂ ਗੈਸ ਦਾ ਸਿਲੰਡਰ ਵੀ ਮਹਿੰਗਾ ਹੋ ਗਿਆ ਹੈ, ਜਿਸ ਦੇ ਚਲਦਿਆਂ ਲੋਕਾਂ ਦਾ ਬਜਟ ਵੀ ਵਿਗੜ ਗਿਆ ਹੈ ਤੇ ਨਾਲ ਹੀ ਲੋਕਾਂ ਕੋਲ ਕਾਰੋਬਾਰ ਦੀ ਕਮੀ ਵੀ ਹੈ। ਉਹਨਾਂ ਨੇ ਪੰਜਾਬ ਸਰਕਾਰ ਨੂੰ ਵੀ ਇਹ ਗੱਲ ਜਤਲਾਈ ਕਿ ਉਹਨਾਂ ਵੱਲੋਂ ਨਾ ਤੇ ਨੌਜਵਾਨਾਂ ਲਈ ਕੁਝ ਕੀਤਾ ਗਿਆ ਤੇ ਨਾ ਹੀ ਲੋਕਾਂ ਦੀ ਭਲਾਈ ਵਾਸਤੇ ਕੁਝ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਵੱਧ ਰਹੀ ਮਹਿੰਗਾਈ ਤੇ ਵੱਧ ਰਹੀ ਬੇਰੁਜ਼ਗਾਰੀ ਇਹ ਮਜਬੂਰ ਕਰ ਰਹੀ ਹੈ ਨੌਜਵਾਨਾਂ ਨੂੰ ਸੋਚਣ ਤੇ ਕਿ ਆਖਿਰਕਾਰ ਉਹਨਾਂ ਦਾ ਭਵਿੱਖ ਕੀ ਹੈ। ਇਹੀ ਕਾਰਨ ਹੈ ਕਿ ਅੱਜ ਦਾ ਨੌਜਵਾਨ ਵਿਦੇਸ਼ਾਂ ਵਿੱਚ ਰੁਖ ਕਰ ਰਿਹਾ ਹੈ ਤੇ ਆਪਣੇ ਘਰ ਨੂੰ ਛੱਡ ਕੇ ਬਾਹਰ ਠੋਕਰਾਂ ਖਾਣ ਤੇ ਮਜਬੂਰ ਹੈ। ਉਹਨਾਂ ਨੇ ਕਿਹਾ ਕਿ ਪੜ੍ਹ ਲਿਖ ਕੇ ਮਾਪੇ ਆਪਣੇ ਬੱਚਿਆਂ ਨੂੰ ਕਿਸੇ ਕਾਬਲ ਬਣਾਉਣ ਦੇ ਸੁਪਨੇ ਵੇਖਦੇ ਨੇ, ਉਹ ਸੁਪਨੇ ਵੀ ਮਿੱਟੀ ਹੁੰਦੇ ਜਾ ਰਹੇ ਨੇ। ਉਹਨਾਂ ਨੇ ਕਿਹਾ ਕਿ ਨਾ ਤੇ ਕੇਂਦਰ ਸਰਕਾਰ ਤੇ ਨਾ ਹੀ ਪੰਜਾਬ ਸਰਕਾਰ ਲੋਕਾਂ ਦੀ ਹਿੱਤ ਦੀ ਸਰਕਾਰ ਹੈ, ਨਾ ਹੀ ਲੋਕਾਂ ਦਾ ਕੁਝ ਸੋਚ ਰਹੀ ਹੈ, ਜਦ ਕਿ ਇੱਥੇ ਕਿਸੇ ਵੀ ਤਰ੍ਹਾਂ ਦੀ ਨਾ ਤੇ ਲੋਕਾਂ ਕੋਲ ਕੰਮ ਹੈ, ਨਾ ਮਹਿੰਗਾਈ ਦੇ ਉੱਤੇ ਉਹਨਾਂ ਦਾ ਕੋਈ ਕੰਟਰੋਲ ਹੈ ਤੇ ਉੱਤੋਂ ਲਾਅ ਐਂਡ ਆਰਡਰ ਵੀ ਜਿਹੜਾ ਬਹੁਤ ਕਮਜ਼ੋਰ ਹੈ। ਉਹਨਾਂ ਨੇ ਕਿਹਾ ਕਿ ਕਾਨੂੰਨੀ ਵਿਵਸਥਾ ਜਿਹੜੀ ਹੈ ਉਹ ਪੂਰੀ ਤਰ੍ਹਾਂ ਚਰਮਰਾਈ ਦੀ ਹੈ ਤੇ ਜਿਸ ਦੇ ਚਲਦਿਆਂ ਲੁੱਟਮਾਰ ਕਰਨਾ, ਗੋਲੀਆਂ ਚਲਾਉਣਾ, ਲੜਾਈ ਝਗੜੇ ਕਰਨਾ ਇੱਕ ਆਮ ਜਿਹੀ ਗੱਲ ਹੋ ਗਈ ਹੈ, ਜਿਸ ਤੇ ਨੱਥ ਪਾਉਣ ਦੀ ਜ਼ਰੂਰਤ ਹੈ।
ਜਿਵੇਂ ਕਿ ਤੁਹਾਨੂੰ ਪਤਾ, ਮੌਕੇ ਦੀ ਤਾਨਾਸ਼ਾਹ ਸਰਕਾਰ, ਮੋਦੀ ਸਰਕਾਰ, ਨਰਿੰਦਰ ਮੋਦੀ ਦੀ ਸਰਕਾਰ ਨੇ ਯੂਥ ਵਰਗ ਤੇ ਸਪੈਸ਼ਲੀ ਬਾਰ-ਬਾਰ ਤਸ਼ੱਦਦ ਕੀਤੇ ਆ। ਬਾਰ-ਬਾਰ ਜੁਮਲੇਬਾਜ਼ੀ ਕਰਕੇ ਯੂਥ ਦਾ ਇਹਨਾਂ ਨੇ ਮਜ਼ਾਕ ਬਣਾਇਆ ਕਿ ਤੁਹਾਨੂੰ ਨੌਕਰੀਆਂ ਦਵਾਂਗੇ, ਦੋ ਦੋ ਕਰੋੜ ਨੌਕਰੀ ਦਾਂਗੇ। ਬੇਰੋਜ਼ਗਾਰੀ ਇਸ ਵੇਲੇ ਚਰਮ ਤੇ ਪਹੁੰਚ ਚੁੱਕੀ ਹੈ। ਇਹ ਸਾਰੇ ਮੇਰੇ ਯੁਵਾ ਸਾਥੀ ਨੇ, ਇਹ ਸਾਰੇ ਬੇਰੋਜ਼ਗਾਰ ਨੇ। ਇਹ ਜਦ ਜੇ ਅੱਜ ਇੱਥੇ ਸੈਂਕੜਿਆਂ ਦੀ ਤਾਦਾਦ 'ਚ ਇਕੱਠੇ ਹੋਏ ਆ, ਇਹ ਮੋਦੀ ਸਰਕਾਰ ਤੋਂ ਦੁਖੀ ਹੋ ਕੇ ਹੋਏ ਆ। ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਐਲਪੀਜੀ ਦੀ ਕੀਮਤ ਦੇਖ ਲਓ, ਤੁਹਾਡੀ ਪੈਟਰੋਲ ਦੀ ਕੀਮਤ ਦੇਖ ਲਓ, ਡੀਜ਼ਲ ਦੀ ਕੀਮਤ ਦੇਖ ਲਓ, ਗੈਸ ਦੀਆਂ ਕੀਮਤਾਂ ਦੇਖ ਲਓ। ਦਿਨ ਪ੍ਰਤੀ ਦਿਨ ਇਹ ਕੀਮਤਾਂ ਅਸਮਾਨ ਨੂੰ ਛੂ ਰਹੀਆਂ ਨੇ। ਇੱਕ ਗਰੀਬ ਆਦਮੀ ਜਿਹਦੇ ਕੋਲ ਨੌਕਰੀ ਨਹੀਂ ਹੈ, ਉਹ ਕਿਵੇਂ ਇਸ ਤਰੀਕੇ ਦੀ ਮਹਿੰਗਾਈ ਦੇ ਵਿੱਚ ਜੀ ਸਕਦਾ ਹੈ? ਪੈਟਰੋਲ ਡੀਜ਼ਲ ਪਵਾਉਣ ਤੋਂ ਗਰੀਬ ਆਦਮੀ ਗਿਆ, ਘਰ ਚੁੱਲ੍ਹਾ ਬਾਲਣ ਤੋਂ ਗਰੀਬ ਆਦਮੀ ਗਿਆ। ਹੁਣ ਗਰੀਬ ਆਦਮੀ ਦੇ ਕੋਲ ਸਿਰਫ ਇੱਕੋ ਹੀ ਰਾਹ ਹੈ, ਸੁਸਾਈਡ, ਜੋ ਕਿ ਮੋਦੀ ਸਰਕਾਰ ਦੇ ਕਰਕੇ ਸਾਨੂੰ ਸਾਰਿਆਂ ਨੂੰ ਸੁਸਾਈਡ ਕਰਨ ਤੇ ਮਜਬੂਰ ਕਰ ਰਹੇ ਹੈ। ਜਿਸ ਤਰੀਕੇ ਦੀ ਮਹਿੰਗਾਈ ਹੋ ਗਈ ਹੈ, ਸਿਰਫ ਤੇ ਸਿਰਫ ਜੁਮਲੇਬਾਜ਼ੀ ਹੈ ਇਹਨਾਂ ਕੋ, ਜੁਮਲੇਬਾਜ਼ੀ ਦੇ ਇਲਾਵਾ ਹੋਰ ਕੁਝ ਨਹੀਂ ਹੈ। ਉਹੀ ਸਰਕਾਰ, ਉਹੀ ਹਾਲ ਮੌਕੇ ਦੀ ਭਗਵੰਤ ਮਾਨ ਸਰਕਾਰ ਦਾ ਹੈ। ਅਗਲਾ ਧਰਨਾ ਪ੍ਰਦਰਸ਼ਨ ਵਿਸ਼ਾਲ ਧਰਨਾ ਪ੍ਰਦਰਸ਼ਨ ਹੋਏਗਾ ਭਗਵੰਤ ਮਾਨ ਸਰਕਾਰ ਦੇ ਖਿਲਾਫ ਵੀ, ਜੋ ਉਹ ਪੰਜਾਬ ਦੇ ਯੁਵਾ ਦੇ ਨਾਲ, ਪੰਜਾਬ ਦੀ ਯੂਥ ਦੇ ਨਾਲ, ਜਵਾਨੀ ਦੇ ਨਾਲ ਖਿਲਵਾੜ ਕਰ ਰਹੇ ਹੈ। ਉਹਨਾਂ ਨੂੰ ਪੁੱਛਣਾ ਚਾਹਨਾ ਹੈ, ਕਿੱਥੇ ਹੈ ਨੌਕਰੀਆਂ? ਕਿੱਥੇ ਹੈ ਗਿਆਰਾਂ ਗਿਆਰਾਂ ਸੌ ਰੁਪਏ ਸਾਡੀਆਂ ਮਾਤਾਵਾਂ ਨੂੰ, ਭੈਣਾਂ ਨੂੰ? ਮੁੰਡਿਆਂ ਮੁੰਡਿਆਂ ਦੀਆਂ ਨੌਕਰੀਆਂ ਕਿੱਥੇ ਹੈ? ਬੇਰੋਜ਼ਗਾਰ ਯੁਵਾ ਅੱਜ ਸੜਕਾਂ ਤੇ ਫਿਰ ਰਿਹਾ ਹੈ, ਨਸ਼ਾ ਵੱਧ ਰਿਹਾ ਹੈ।
ਹਰ ਤਰੀਕੇ ਦੀ ਗੁੰਡਾਗਰਦੀ ਵੱਧ ਰਹੀ ਹੈ। ਲਾਅ ਐਂਡ ਆਰਡਰ ਦੇਖ ਲਓ, ਲਾਅ ਐਂਡ ਆਰਡਰ ਦਾ ਹਾਲ ਦੇਖ ਲਓ। ਗ੍ਰਨੇਡ ਅਟੈਕ ਪੰਜਾਬ ਦੇ ਵਿੱਚ ਸ਼ੁਰੂ ਹੋ ਗਏ ਆ। ਸੁਣਦੇ ਹੋਈਦਾ ਸੀ ਚੁਰਾਸੀ ਦੇ ਵਿੱਚ ਉਗਰਵਾਦ ਦਾ ਸਮਾਂ ਸੀ ਕਿ grenade attack, rocket launcher attack ਹੁੰਦੇ ਆ ਹੁੰਦੇ ਆ। ਇਹ ਨਾਕਾਮੀ ਹੈ ਮੋਦੀ ਸਰਕਾਰ ਦੀ ਬਹੁਤ ਵੱਡੀ। ਹੋ ਸਕਦਾ ਕੱਲ੍ਹ ਨੂੰ ਸਾਨੂੰ ਕੋਈ ਫੋਨ ਆ ਜੇ, ਸਾਡੇ ਘਰ ਵੀ ਗ੍ਰਨੇਡ ਅਟੈਕ ਡਿੱਗ ਜੇ, ਸਾਡੀ ਰਾਖੀ ਕਰਨ ਵਾਲਾ ਕੌਣ ਹੈ? ਕੇਂਦਰ ਸਰਕਾਰ ਨੂੰ ਮੈਂ ਪੁੱਛਣਾ ਚਾਹੁੰਦਾ, ਬੀਇੰਗ ਜ਼ਿਲ੍ਹਾ ਪ੍ਰਧਾਨ ਯੂਥ ਕਾਂਗਰਸ, ਕਿ ਜਨਾਬ ਤੁਰਮ ਖਾਨ ਜੀ, ਸਾਡੀ ਰਾਖੀ ਕਰਨ ਵਾਲਾ ਕੌਣ ਹੈ? ਮਹਿੰਗਾਈ ਤੇ ਤੁਸੀਂ ਕਰਤੀ, ਹੁਣ ਸਾਨੂੰ ਜੀਣ ਦਾ ਅਧਿਕਾਰ ਵੀ ਨਹੀਂ ਦੇਣਾ ਤੁਸੀਂ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical and western music, dance classes for hip-hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.